ਅੱਜ ਇੱਕ ਸਾਡੀ Derabassi police ਨੂੰ ਸਾਡੇ ਡੀਐਸਪੀ ਸ਼੍ਰੀ ਵਿਕਰਮ ਬਰਾੜ ਹੈ, ਐਸਐਚਓ ਸਾਡੇ Derabassi ਸੁਮਿਤ ਮੌੜ ਹੈ, ਇਹਨਾਂ ਨੂੰ ਸਵੇਰੇ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਲਾਬਗੜ੍ਹ ਰੋਡ ਤੇ ਪੀਜੀਆਂ ਦੇ ਵਿੱਚ ਕੁਝ ਜਿਹੜੇ ਕ੍ਰਿਮੀਨਲ ਰਹਿ ਰਹੇ ਨੇ, ਜਿਹੜੇ ਬਾਹਰ ਕ੍ਰਾਈਮ ਆ ਕੇ ਇੱਥੇ ਲੁਕ ਕਰਕੇ ਇੱਥੇ ਆ ਕੇ ਲੁਕੇ ਹੋਏ ਨੇ। ਇਸ ਇਨਫੋਰਮੇਸ਼ਨ ਤੇ ਡੀਐਸਪੀ ਵਿਕਰਮ ਬਰਾੜ, ਐਸਐਚਓ Derabassi ਇੰਸਪੈਕਟਰ ਸੁਮਿਤ ਮੌੜ, agtf ਦੀ ਸਾਡੀ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਜਿਹੜੀ ਟੀਮ ਹੈ, ਉਹ ਨਾਲ ਇਹਨਾਂ ਨੇ ਇਸ ਏਰੀਏ ਦੇ ਵਿੱਚ ਆ ਕੇ ਜਦੋਂ ਦਬਿਸ਼ ਕੀਤੀ ਤੇ ਇੱਥੇ ਚੈਕਿੰਗ ਸ਼ੁਰੂ ਕੀਤੀ, ਤਾਂ ਇਹ ਪੀਜੀ ਦੇ ਵਿੱਚ ਜਦੋਂ ਇਹ ਫਸਟ ਫਲੋਰ ਤੇ ਗਏ, ਇਹਨਾਂ ਨੇ ਕਮਰਾ ਖੜਕਾਇਆ ਤੇ ਉੱਥੋਂ ਅੰਦਰੋਂ ਪਹਿਲਾਂ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਉਸ ਤੋਂ ਬਾਅਦ ਜਦੋਂ ਨੌਕ ਕੀਤਾ ਤਾਂ ਅੰਦਰੋਂ ਇੱਕ ਲੜਕੇ ਨੇ ਫਾਇਰ ਕੀਤਾ police ਪਾਰਟੀ ਤੇ। ਜਦੋਂ ਉਹਨੇ ਦੇਖਿਆ ਕਿ ਬਾਹਰ police ਖੜੀ ਹੈ, ਉਹਨੇ ਮਾਰ ਦੇਣ ਦੀ ਨੀਅਤ ਨਾਲ ਸਾਡੇ ਅ, police ਪਾਰਟੀ ਤੇ ਫਾਇਰ ਕੀਤਾ। ਜਵਾਬੀ ਫਾਇਰ ਦੇ ਵਿੱਚ ਇੱਕ ਜਿਹੜਾ ਲੜਕਾ, ਉਹਦੇ ਲੱਤ ਦੇ ਵਿੱਚ ਇੰਜਰੀ ਹੋਈ ਹੈ, ਫਾਇਰ ਆਰਮ ਇੰਜਰੀ ਹੋਈ ਹੈ। ਫਰਦਰ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਸਾਨੂੰ ਕਿ ਇਹ ਜਿਹੜਾ ਅਕਿਊਜ਼ਡ ਹੈਗਾ, ਜਿਹਨੇ police ਪਾਰਟੀ ਤੇ ਹਮਲਾ ਕਰਨ ਦੀ ਕੋਸ਼ਿਸ਼, ਜਾਨੋਂ ਮਾਰਨ ਦੀ ਨੀਅਤ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਦਾ ਨਾਮ ਸੁਮਿਤ ਬਿਸ਼ਨੋਈ ਹੈ। ਇਹ ਬੇਸਿਕਲੀ ਹਨੂਮਾਨਗੜ੍ਹ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਇਹ ਹਨੂਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਇੱਕ ਬੜੇ ਅ, ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀਗਾ ਅਠਾਰਾਂ ਮਈ ਨੂੰ। ਉੱਥੇ ਹਨੂਮਾਨਗੜ੍ਹ ਅ, ਜ਼ਿਲ੍ਹੇ ਦੇ ਵਿੱਚ ਮਹਾਵੀਰ ਪ੍ਰਸਾਦ ਨਾਮ ਦੇ ਵਿਅਕਤੀ ਦਾ, ਪੈਂਤੀ ਸਾਲ ਦੇ ਉਮਰ ਦਾ ਲੜਕਾ ਸੀਗਾ, ਉਹਦੀ ਅ, ਦਿਨ ਦਿਹਾੜੇ ਜਿਹੜਾ ਮਰਡਰ ਕੀਤਾ ਗਿਆ ਸੀਗਾ ਤਿੰਨ ਮੋਟਰਸਾਈਕਲ ਸਵਾਰਾਂ ਵੱਲੋਂ। ਉਸ ਕੇਸ ਦੇ ਵਿੱਚ ਇਹ ਜਿਹੜਾ ਮੇਨ ਅਕਿਊਜ਼ ਸੀਗਾ, ਉੱਥੋਂ ਮਰਡਰ ਕਰਕੇ ਇਹ ਇੱਥੇ ਲੁਕਿਆ ਹੋਇਆ ਸੀ। ਅੱਜ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਇਹਨੇ ਅੱਜ police ਪਾਰਟੀ ਤੇ ਵੀ ਹਮਲਾ ਕਰਨ ਦੀ, ਮਤਲਬ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਫਾਇਰ ਆਰਮ ਯੂਜ਼ ਕੀਤਾ ਇਹਨੇ। ਇਸ ਮਾਮਲੇ ਵਿੱਚ ਇਹ ਕ੍ਰਾਸ ਫਾਇਰਿੰਗ 'ਚ ਇੰਜਰਡ ਹੋਇਆ ਤੇ ਅਸੀਂ ਇਹਨੂੰ ਹੁਣ ਇਮ- ਅ, ਨਾਲ ਦੀ ਨਾਲ ਇਹਨੂੰ ਸਿਵਲ ਹਸਪੀਟਲ ਸ਼ਿਫਟ ਕੀਤਾ।
ਕਿੰਨੇ ਨੰਬਰ ਕਮਰੇ ਸੀ ਤੇ ਕਿੰਨੇ ਫਾਇਰ, ਕ੍ਰੋਸ ਫਾਇਰ ਉਹਨੇ ਕਿੰਨੇ ਕੀਤੇ ਸੀ, ਕਿੰਨੇ ਕਿਤੇ police ਵੱਲੋਂ?
ਦੇਖੋ, ਉਹਨੇ ਅ, ਜਿਹੜੀ ਅ, ਬਾਕੀ ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਆ ਰਹੀ ਹੈ।
ਇੱਕ
ਪਹਿਲਾਂ ਇਹਨੇ ਅੰਦਰੋਂ ਰੂਮ ਦੇ ਵਿੱਚੋਂ ਜਿਹੜਾ ਅ, ਇੱਕ ਫਾਇਰ ਕੀਤਾ, ਜਿਹੜਾ ਜਾਲੀ ਦੇ ਵਿੱਚ ਦੀ ਹੋ ਕੇ police ਪਾਰਟੀ, ਸਾਡੀ police ਪਾਰਟੀ ਨੇ ਬੜੀ ਬਹਾਦਰੀ ਨਾਲ ਕੰਮ ਕੀਤਾ ਕਿ ਕੋਈ ਇੰਜਰੀ ਨਹੀਂ ਹੋਈ, ਬਟ ਉਸ ਤੋਂ ਬਾਅਦ ਜਿਹੜੀ ਕ੍ਰਾਸ ਫਾਇਰ ਦੇ ਵਿੱਚੋਂ ਇੰਜਰਡ ਹੋਇਆ। ਬਾਕੀ ਜਿਹੜੇ ਐਗਜ਼ੈਕਟ ਫਾਇਰਿੰਗ ਹੈ ਜਿਹੜੀ, ਸਾਡੀ ਫੋਰੈਂਸਿਕ ਟੀਮ ਆ ਰਹੀ ਹੈ, ਐਗਜ਼ਾਮਿਨ ਕਰਕੇ ਅਸੀਂ ਦੱਸਾਂਗੇ।
ਸਰ, ਕਿੰਨੇ ਦਿਨਾਂ ਤੋਂ ਇਹ ਰਹਿ ਰਿਹਾ ਸੀਗਾ ਔਰ ਹੁਣ ਤੱਕ ਦੀ ਜਾਣਕਾਰੀ, ਕੋਈ ਇੱਥੇ ਵੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ? ਰਿਕਵਰ ਕੀ ਕੀ ਹੋਇਆ?
ਦੇਖੋ, ਸਾਨੂੰ ਮੌਕੇ ਤੋਂ ਇੱਕ ਜਿਹੜਾ ਬੱਤੀ ਬੋਰ ਦਾ ਪਿਸਟਲ, ਚਾਰ ਜਿਹੜੇ ਕਾਰਟ੍ਰਿਜ ਰਿਕਵਰ ਹੋਏ ਆ। ਉਸ ਤੋਂ ਬਿਨਾਂ ਜਿਹੜੀ ਅ, ਜੋ ਸਾਨੂੰ ਹਲੇ ਤੱਕ ਮੁੱਢਲੀ ਤਫਤੀਸ਼ ਤੋਂ ਇਹ ਪਤਾ ਲੱਗਿਆ ਕਿ ਪਿਛਲੇ ਦਸ ਪੰਦਰਾਂ ਦਿਨ ਤੋਂ ਇੱਥੇ ਲੁਕਿਆ ਹੋਇਆ ਸੀ। ਇਹ ਅਠਾਰਾਂ ਤਰੀਕ ਨੂੰ ਜਦੋਂ ਵਾਰਦਾਤ ਇਹਨਾਂ ਨੇ ਹਨੂਮਾਨਗੜ੍ਹ ਜ਼ਿਲ੍ਹੇ 'ਚ ਕੀਤੀ, ਉਸ ਤੋਂ ਬਾਅਦ ਇਹ ਲੁਕੇ ਹੋਏ ਸੀਗੇ। ਉਸ ਤੋਂ ਬਾਅਦ ਕਿੱਥੇ ਕਿੱਥੇ ਗਏ ਆ ਇਹ, ਇਹ ਸਾਰੀ ਅਸੀਂ ਇਨਵੈਸਟੀਗੇਟ ਹੁਣ ਥੋਰਲੀ ਕਰਾਂਗੇ।
ਸਰ, ਇੱਥੇ ਕੋਈ ਆਈਡੀ ਪ੍ਰੂਫ ਇਹਨੇ ਆਪਣਾ ਓਰੀਜਨਲ ਦਿੱਤਾ ਸੀ, ਕਿਵੇਂ?
ਦੇਖੋ, ਅਸੀਂ ਇਹ ਇਸ ਏਰੀਏ ਦੇ ਵਿੱਚ ਜਿਹੜੇ ਹੋਰ ਵੀ ਪੀਜੀ ਹੈ, ਇਹਨਾਂ ਨੂੰ ਸਾਰਿਆਂ ਨੂੰ ਐਗਜ਼ਾਮਿਨ ਕਰਾਂਗੇ। ਸਾਡੇ ਐਸਐਚਓ ਸਾਹਿਬ ਵੀ ਇੱਥੇ ਨੇ। ਜੇ ਕੋਈ ਇਹਨਾਂ ਨੇ ਆਪਣੇ ਰੂਲ ਰੈਗੂਲੇਸ਼ਨਸ ਦੀ, ਡੀਸੀ ਸਾਹਿਬ ਦੇ ਆਰਡਰਾਂ ਦੀ ਵਾਇਲੇਸ਼ਨ, ਅਸੀਂ ਇਹਨੂੰ ਇਨਵੈਸਟੀਗੇਟ ਕਰਾਂਗੇ।
ਨਹੀਂ, ਮੇਰਾ ਸਵਾਲ ਇਹ ਹੈ ਕਿ ਇੱਥੇ ਇਹਨੇ ਆਪਣਾ ਆਈਡੀ ਦਿੱਤਾ ਵੈਸੇ ਓਰੀਜਨਲ?
ਅਸੀਂ ਇਹਨਾਂ ਦੇ ਪੀਜੀ ਦੇ ਓਨਰ ਨੂੰ ਬੁਲਾਇਆ ਹੈ।
ਸਰ, ਇਹ ਇਕੱਲਾ ਹੀ
ਹੂੰ ਹੂੰ
ਉਦੋਂ ਅਸੀਂ ਇਹਦੇ ਨਾਲ ਇੱਕ ਲੜਕਾ ਹੋਰ ਸੀਗਾ, ਉਹਦਾ ਨਾਮ ਪੰਕਜ ਮਲਿਕ ਹੈ।
ਸੀਗਾ?
ਹੂੰ।
ਉਹ ਵੀ ਅਸੀਂ ਇਹਦੇ ਨਾਲ ਹੀ ਰਾਉਂਡ ਅਪ ਕੀਤਾ ਹੈ, ਹਰਿਆਣੇ ਦਾ ਰਹਿਣ।
ਉਹਦਾ ਵੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਸਰ?
ਸਰ
ਅਸੀਂ ਉਹ ਸਾਰੇ ਹੁਣ ਇਨਵੈਸਟੀਗੇਟ ਕਰਾਂਗੇ, ਉਹਨੂੰ ਵੀ ਅਸੀਂ, ਹਾਂਜੀ
ਉਸ ਨੂੰ ਲੈ ਕਰ ਲਿਆ ਡਿਟੇਨ ਸਰ?
ਸਰ ਉਹਦੇ ਉਹਦੇ ਤੋਂ ਵੀ ਕੁਝ ਬਰਾਮਦ ਹੋਇਆ ਸਰ?
ਹਾਂਜੀ, ਉਹਨੂੰ ਵੀ ਡਿਟੇਨ ਕਰਨਾ। ਨਹੀਂ, ਉਹ ਅਸੀਂ ਹੁਣ ਪੂਰੀ ਸਰਚ ਕਰਾਵਾਂਗੇ ਸਾਡੀ।
ਗੈਂਗ ਨਾਲ ਸੰਬੰਧਿਤ ਰੱਖਦਾ ਸੀਗਾ?
ਮੁੱਢਲੀ ਤਫਤੀਸ਼ ਤੋਂ ਇਹ ਪਤਾ ਲੱਗਿਆ ਕਿ ਇਹ ਜਿਹੜਾ ਅਠਾਰਾਂ ਤਰੀਕ ਨੂੰ ਇਹਨਾਂ ਨੇ ਕ੍ਰਾਈਮ ਕੀਤਾ ਸੀ, ਇਹ ਲਾਰੈਂਸ ਬਿਸ਼ਨੋਈ ਗੈਂਗ ਨਾਲ ਐਸੋਸੀਏਟਡ ਹੈ। ਲਾਰੈਂਸ ਬਿਸ਼ਨੋਈ ਗੈਂਗ ਦੇ ਮਤਲਬ ਡਾਇਰੈਕਸ਼ਨਸ ਤੇ ਇਹਨਾਂ ਨੇ ਜਿਹੜਾ ਇਹ ਮਰਡਰ ਉੱਥੇ ਅੰਜਾਮ ਦਿੱਤਾ ਸੀ।
ਸਰ, ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੋਈ ਪਤਾ ਲੱਗਿਆ ਹੋਵੇ ਇੱਥੇ ਲੁਕੇ ਹੋਏ ਸੀ, ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ? ਕਿਉਂਕਿ ਇਹਨਾਂ ਕੋਲੋਂ ਵੈਪਨਸ ਵੀ ਰਿਕਵਰ ਹੋਏ, ਜਿੰਦਾ ਕਾਰਤੂਸ ਵੀ ਰਿਕਵਰ ਹੋਏ।
ਦੇਖੋ, ਹਲੇ ਅ, ਅਸੀਂ ਹੁਣੇ ਥੋੜੀ ਦੇਰ ਪਹਿਲਾਂ ਹੀ ਇਹ ਇਨਸੀਡੈਂਟ ਹੋਇਆ ਹੈ। ਇਸ ਤੋਂ ਬਾਅਦ ਅਸੀਂ ਹੁਣ ਇਹਦਾ ਇਹਨੂੰ ਅ, ਮੁੱਢਲੀ ਸਹਾਇਤਾ ਲਈ ਸਿਵਲ ਹਸਪੀਟਲ ਭੇਜਿਆ। ਉਸ ਤੋਂ ਬਾਅਦ ਅਸੀਂ ਇਹਨੂੰ ਰਿਮਾਂਡ ਤੇ ਲੈ ਕੇ ਪੂਰਾ ਥੋਰਲੀ ਇਨਵੈਸਟੀਗੇਟ ਕਰਾਂਗੇ।
ਸਰ, ਇਹ ਜਿਹੜਾ ਇੱਥੇ ਲੁਕਿਆ, ਇੱਥੇ ਕੋਈ ਲੋਕਲ ਲਿੰਕ ਵੀ ਹੈ ਜਿਹਨੇ ਇੱਥੇ ਲੁਕੋਇਆ ਹੋਵੇ, ਮਦਦ ਕੀਤੀ ਹੋਵੇ?
ਨਹੀਂ, ਜਿਹੜਾ ਇਹਦੇ ਨਾਲ ਲੜਕਾ ਹੈਗਾ ਦੂਸਰਾ, ਉਹ ਹਰਿਆਣੇ ਦਾ ਰਹਿਣ ਵਾਲਾ ਹੈਗਾ।
ਪੰਕਜ।
ਅਸੀਂ ਇਹ ਪੰਕਜ ਹੈ, ਉਹਦਾ ਪੰਕਜ ਮਲਿਕ ਨਾਮ ਹੈ।
ਹੂੰ
ਅਸੀਂ ਹੁਣ ਇਹ ਪੂਰਾ ਐਗਜ਼ਾਮਿਨ ਥੋਰਲੀ ਇਨਵੈਸਟੀਗੇਟ ਕਰਾਂਗੇ ਵੀ ਇਹ ਰੂਮ ਦੇ ਵਿੱਚ, ਪੀਜੀ ਦੇ ਵਿੱਚ ਕਿਉਂ ਆਏ, ਕਿਹਨੇ ਇਹਨੂੰ ਕਮਰਾ ਦਵਾਇਆ, ਕਿਹਨੇ ਠਾਰ ਦਵਾਈ।
ਸਰ, ਜਿਹੜਾ ਪਤਾ ਲੱਗਾ ਹਰਿਆਣਾ ਕਿਹੜੇ ਜ਼ਿਲ੍ਹੇ ਤੋਂ ਹੈ ਇਹ ਲੜਕਾ, ਕਿਹੜੇ ਸ਼ਹਿਰ ਦਾ?
ਅ, ਜਿਹੜਾ ਇਹ ਅਕਿਊਜ਼ਡ ਹੈ, ਇਹ ਹਨੂਮਾਨਗੜ੍ਹ ਡਿਸਟ੍ਰਿਕਟ ਦਾ ਰਹਿਣ ਵਾਲਾ, ਜਿਹੜਾ ਦੂਸਰਾ ਜਿਹੜਾ
ਨਹੀਂ, ਦੂਜਾ।
ਹਰਿਆਣੇ ਵਾਲਾ।
ਦੂਸਰਾ ਸੋਨੀਪਤ ਜ਼ਿਲ੍ਹੇ ਦਾ ਰਹਿਣ ਵਾਲਾ ਹਰਿਆਣੇ ਦਾ।
ਨਹੀਂ ਸਰ, ਇਹ ਬੇਸਿਕਲੀ ਇਹ ਪਤਾ ਲੱਗਾ ਵੀ ਇਹ ਵਾਰਦਾਤ ਉੱਥੋਂ ਕਰ ਰਿਹਾ, ਹੁਣ ਕਿਹੜੀ ਵਾਰਦਾਤ ਹੋਰ ਕਰਨੀ ਸੀ ਪੰਜਾਬ 'ਚ ਕਿਤੇ ਜਾਂ?
ਇਹਦੇ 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 ਬਾਰੇ ਅਸੀਂ ਇਨਵੈਸਟੀਗੇਟ ਕਰਾਂਗੇ ਹੁਣ ਰਿਮਾਂਡ ਲੈ ਕੇ।
ਤੇ ਸਰ, ਇਹ ਕਿਹੜੇ ਵਹੀਕਲ ਤੇ ਇੱਥੇ ਪਹੁੰਚੇ? ਕੋਈ ਇਹਨਾਂ ਕੋਲ ਵਹੀਕਲ ਬਰਾਮਦ ਹੋਇਆ?
ਇਹ ਇਹ ਵੀ ਅਸੀਂ ਇਨਵੈਸਟੀਗੇਟ ਕਰਨਾ ਹਾਲੇ।
ਓਕੇ, ਹੂੰ, ਬਿਲਕੁਲ ਠੀਕ ਸਰ।
Thank.